ਆਪਾਂ ਅੱਜ ਗੱਲ ਕਰ ਰਹੇ ਹਾਂ, ਇਸ ਵਿਚਾਰ ਚਰਚਾ ਦਾ ਵਿਸ਼ਾ ਵਾ ਕਿ ਜਿਹੜੇ ਘੁਟਾਲੇ ਬਾਹਰ ਨਿਕਲ ਕੇ ਆਏ ਆ, ਭਾਵੇਂ ਉਹ ਘਰ ਦੇ ਉੱਪਰ ਖਰਚ ਜਿਹਨੂੰ ਭਾਜਪਾ ਸ਼ੀਸ਼ ਮਹਿਲ ਕਹਿ ਰਹੀ ਆ, ਜਾਂ ਜਿਹੜਾ ਸ਼ਰਾਬ ਘੁਟਾਲੇ ਤੇ ਕਰਕੇ ਜਿਹੜਾ 2000 ਕਰੋੜ ਦਾ ਘਾਟਾ ਜਿਹੜਾ ਸਰਕਾਰ ਨੂੰ, ਦਿੱਲੀ ਦੇ ਲੋਕਾਂ ਨੂੰ ਪਿਆ ਵਾ, ਇਹਦਾ ਚੋਣਾਂ ਤੇ ਕੀ ਅਸਰ ਪਊਗਾ? ਦੇਖੋ ਜੀ, ਅਸਰ ਤੇ ਜਦੋਂ ਇਹੋ ਜਿਹੇ ਘੁਟਾਲੇ ਜਾਂ ਇਹੋ ਜਿਹੇ ਇਲਜ਼ਾਮ ਲੱਗਦੇ ਆ, ਉਹਦਾ ਕੁਝ ਨਾ ਕੁਝ ਅਸਰ ਤੇ ਜ਼ਰੂਰ ਹੋਵੇਗਾ। ਬਾਕੀ ਹਾਲੀ ਚੋਣਾਂ ਨੂੰ ਕਾਫੀ ਆਲਮੋਸਟ 15-17 ਦਿਨ ਹਾਲੀ ਹੈਗੇ ਆ, ਸੋ ਉਦੋਂ ਤੱਕ ਕਿੰਨਾ ਕੁ ਅਸਰ ਹੋਰ ਵਧੂਗਾ ਜਾਂ ਘਟੂਗਾ, ਇਹ ਕਹਿਣਾ ਇਸ ਵੇਲੇ ਮੁਸ਼ਕਲ ਹੈ, ਲੇਕਿਨ ਇਫੈਕਟ ਜ਼ਰੂਰ ਕੁਝ ਨਾ ਕੁਝ ਪਵੇਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਮੇਰਾ ਕਹਿਣ ਦਾ ਮਤਲਬ ਆ ਕਿ ਇਹ ਕੋਈ ਮਾਪਦੰਡ ਬੜੇ ਕਲੀਅਰ ਹੋਣੇ ਚਾਹੀਦੇ ਆ ਕਿ ਸਰਕਾਰੀ ਘਰਾਂ ਤੇ, ਮੁੱਖ ਮੰਤਰੀ ਦੇ ਘਰ ਤੇ ਜਾਂ ਕੇਂਦਰ ਦੇ ਮੰਤਰੀਆਂ ਦੇ ਘਰਾਂ ਦੇ ਉੱਤੇ ਵੀ ਜਾਂ ਐਮਐਲਏ ਦੇ ਘਰਾਂ ਤੇ ਜਾਂ ਮੰਤਰੀਆਂ ਦੇ ਘਰਾਂ ਤੇ ਕਿਸ ਤਰ੍ਹਾਂ ਦੀ ਚੀਜ਼ਾਂ ਲੱਗਣ, ਕਿਸ ਤਰ੍ਹਾਂ ਦਾ ਖਰਚ ਹੋਵੇ, ਕਿਉਂਕਿ ਇਹ ਜਿਹੜੀ ਫਜ਼ੂਲ ਖਰਚੀ ਆ, ਮੇਰਾ ਆਪਣਾ ਐਕਸਪੀਰੀਅੰਸ ਹੈ ਕਿ ਬਹੁਤ ਜ਼ਿਆਦਾ ਫਜ਼ੂਲ ਖਰਚੀ ਕਈ ਵਾਰ ਹੋ ਜਾਂਦੀ ਆ ਔਰ ਇਹ ਆਪਣੇ ਆਪ ਨੂੰ ਜਵਾਬਦੇਹੀ ਨਹੀਂ ਮੰਨਦੇ। ਪੰਜਾਬ ਦੇ ਵਿੱਚ ਮੈਨੂੰ ਯਾਦ ਹੈ ਜਿਸ ਵੇਲੇ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਇੱਥੇ, ਤੇ ਉਦੋਂ ਚਾਰ ਘਰ ਜਿਹੜੇ ਨੇ ਉਹ ਮੁੱਖ ਮੰਤਰੀ ਦੇ ਕੋਟੇ ਦੇ ਵਿੱਚ ਉਹਨਾਂ ਨੇ ਆਪਣੇ ਥੱਲੇ ਲੈ ਲਏ। ਮੁੱਖ ਮੰਤਰੀ ਨਿਵਾਸ ਤਾਂ ਇੱਕੋ ਹੀ ਆ ਤੇ ਬਾਕੀ ਤਿੰਨ ਘਰ ਕਿਵੇਂ ਲੈ ਲਏ? ਇਹੋ ਹੀ ਮੇਰੇ ਖਿਆਲ ਸਿਸਟਮ ਹੁਣ ਚੱਲ ਰਿਹਾ ਵਾ ਵੀ ਇੱਕ ਘਰ ਜਿਹੜਾ ਵਾ ਉਹ ਤੁਸੀਂ ਐਮਪੀ ਨੂੰ ਹੀ ਅਲਾਟ ਕਰਤਾ ਮੰਤਰੀ ਦਾ ਘਰ, ਐਮਪੀ ਨੂੰ ਤਾਂ ਦਿੱਲੀ ਘਰ ਮਿਲਣਾ ਚਾਹੀਦਾ ਨਾ। ਸੋ ਇਹ ਬੜੇ ਕਲੀਅਰ ਮਾਪਦੰਡ ਜਿਹੜੇ ਨੇ, ਇਹ ਡੀਟੇਲ ਦੇ ਵਿੱਚ ਲਿਸਟ ਹੋਣੇ ਚਾਹੀਦੇ ਆ ਔਰ ਉਹ ਮਾਪਦੰਡ ਜੇ ਕੋਈ ਉਲੰਘਣਾ ਕਰਦਾ ਵਾ ਤੇ ਸੀਏਜੀ ਜਿਹੜਾ ਵਾ ਉਹ ਉਹਨਾਂ ਨੂੰ ਪੁਆਇੰਟ ਆਊਟ ਕਰਨਾ ਬਣਦਾ ਵਾ। ਇਹ ਹੁਣ ਸੀਏਜੀ ਦੀ ਜਿਹੜੀਆਂ ਰਿਪੋਰਟਸ ਆ, ਮੈਂ ਬੀਜੇਪੀ ਦੀਆਂ ਜਿਹੜੀਆਂ ਐਲੀਗੇਸ਼ਨ ਉਹਨਾਂ ਤੇ ਨਹੀਂ ਜਾਂਦਾ, ਪਰ ਸੀਏਜੀ ਦੀ ਜਿਹੜੀਆਂ ਦੋ ਰਿਪੋਰਟਸ ਆਈਆਂ ਵਾ, ਇੱਕ ਸ਼ਰਾਬ ਘੁਟਾਲੇ ਤੇ ਕਿ 2000 ਕਰੋੜ ਦਾ ਘਾਟਾ ਔਰ ਦੂਜਾ ਜਿਹੜਾ ਮੁੱਖ ਮੰਤਰੀ ਦੇ ਘਰ ਦੇ ਉੱਪਰ ਇੰਨਾ ਜਿਹੜਾ ਖਰਚ ਹੋਇਆ ਵਾ, ਇਹਨਾਂ ਨੂੰ ਸੀਰੀਅਸਲੀ ਲੈਣ ਦੀ ਡੈਫੀਨਿਟਲੀ ਲੋੜ ਹੈ ਔਰ ਬੜਾ ਕਲੀਅਰ ਮਾਪਦੰਡ ਹੋਵੇ ਤੇ ਸ਼ਾਇਦ ਇਹ ਇੰਨਾ ਫਜ਼ੂਲ ਖਰਚੀ ਨਹੀਂ ਹੋਵੇਗੀ, ਇਹ ਮੇਰਾ ਮੰਨਣਾ ਵਾ। ਅਫਸੋਸ ਦੀ ਗੱਲ ਇਹ ਆ ਕਿ ਇਹ ਜਿਹੜੀਆਂ ਸੀਏਜੀ ਦੀਆਂ ਰਿਪੋਰਟਸ ਹੁੰਦੀਆਂ ਵਾ, ਹਾਲਾਂਕਿ ਇਹ ਕੰਪਟਰੋਲਰ ਐਂਡ ਆਡੀਟਰ ਜਨਰਲ ਸਾਡੇ ਜਿਹੜੇ ਸੰਵਿਧਾਨ ਦੇ ਨਿਰਮਾਤਾ ਸੀ, ਉਹਨਾਂ ਨੇ ਬੜਾ ਸੋਚ ਸਮਝ ਕੇ ਦਫ਼ਤਰ ਬਣਾਇਆ ਸੀ ਕਿ ਇਹ ਨਿਗਰਾਨੀ ਰੱਖਣਗੇ ਸਾਡੀ ਜਿਹੜੀ ਪੋਲੀਟੀਕਲ ਕਲਾਸ ਹੈ ਤੇ ਸਾਡੀ ਬਿਊਰੋਕਰੇਟਿਕ ਕਲਾਸ ਹੈ ਇਹਨਾਂ ਦੇ ਉੱਪਰ, ਲੇਕਿਨ ਉਹਨਾਂ ਨੂੰ ਹੌਲੀ ਹੌਲੀ ਨਜ਼ਰਅੰਦਾਜ਼ ਕੀਤਾ ਗਿਆ। ਬਹੁਤ ਸਾਲ ਪਹਿਲਾਂ ਮੈਨੂੰ ਯਾਦ ਹੈ ਜਦੋਂ ਬੋਫਰਸ ਦਾ ਸਕੈਮ ਆਇਆ ਸੀ, ਉਦੋਂ ਸੀਏਜੀ ਰਿਪੋਰਟ ਕਰਕੇ ਸਰਕਾਰ ਡਿੱਗਣ ਵਾਲੀ ਹੋ ਗਈ ਸੀ, ਲੜਖੜਾ ਰਹੀ ਸੀ ਉਦੋਂ। ਲੇਕਿਨ ਹੁਣ ਇਹਨਾਂ ਨੂੰ ਰਿਪੋਰਟਸ ਨੂੰ ਕੋਈ ਪਰਵਾਹ ਨਹੀਂ ਕਰਦੇ, ਕਿਉਂਕਿ ਅਸੈਂਬਲੀ 'ਚ ਪੇਸ਼ ਹੁੰਦੀਆਂ ਵਾ ਜਾਂ ਪਾਰਲੀਮੈਂਟ 'ਚ ਪੇਸ਼ ਹੁੰਦੀਆਂ ਵਾ। ਜੇ ਕੇਂਦਰ ਸਰਕਾਰ ਬਾਰੇ ਆ ਤੇ ਪਾਰਲੀਮੈਂਟ 'ਚ ਪੇਸ਼ ਹੁੰਦੀਆਂ, ਜੇ ਰਾਜ ਸਰਕਾਰ ਬਾਰੇ ਆ ਤੇ ਸਟੇਟ ਅਸੈਂਬਲੀ 'ਚ ਪੇਸ਼ ਹੁੰਦੀਆਂ ਔਰ ਉੱਥੇ ਜਿਹੜੀ ਸੱਤਾ ਧਿਰ ਪਾਰਟੀ ਹੁੰਦੀ ਹੈ, ਕਿਉਂਕਿ ਇਹ ਰਿਪੋਰਟ ਉਹਨਾਂ ਬਾਰੇ ਜੇ ਹੋਵੇ ਤੇ ਉਹ ਤੇ ਬਿਲਕੁਲ ਹੀ ਰਫਾ ਦਫਾ ਕਰ ਜਾਂਦੀਆਂ। ਮੈਂ ਕਿਉਂਕਿ ਇੱਕ ਪੀਏਸੀ ਦਾ ਚੇਅਰਮੈਨ ਰਿਹਾ 2 ਸਾਲ, ਮੈਂ ਜਦੋਂ ਐਮਐਲਏ ਸੀ ਪਬਲਿਕ ਅਕਾਊਂਟਸ ਕਮੇਟੀ ਦਾ, ਇਸ ਰਿਪੋਰਟਸ ਉੱਥੇ ਅਸੀਂ ਡਿਸਕਸ ਕਰਦੇ ਹੁੰਦੇ ਸੀ।
ਮੈਂ ਇਹਨਾਂ ਨੂੰ ਬਹੁਤ ਸੀਰੀਅਸਲੀ ਲੈਣ ਦੀ ਕੋਸ਼ਿਸ਼ ਕਰਦਾ ਸੀ, ਲੇਕਿਨ ਅਸੈਂਬਲੀ ਦੇ ਵਿੱਚ 2-4 ਮਿੰਟ ਦੇ ਡਿਸਕਸ਼ਨ ਕਰਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ ਸੀ। ਸੋ ਇਸ ਕਰਕੇ ਇਹ ਇੰਨੀ ਮਿਹਨਤ ਜਿਹੜੀ CAG office, Comptroller Auditor General office ਕਰਦਾ ਵਾ, ਮੈਨੂੰ ਬੜਾ ਅਫਸੋਸ ਆ ਕਿ ਇਹਨਾਂ ਦਾ ਕੁਝ ਨਹੀਂ ਬਣਦਾ। ਇਹਨਾਂ ਨੂੰ ਸਾਨੂੰ ਸੀਰੀਅਸਲੀ ਲੈਣਾ ਚਾਹੀਦਾ। ਪਬਲਿਕ ਡੋਮੇਨ ਦੇ ਵਿੱਚ ਇਹਨਾਂ ਤੇ ਡਿਸਕਸ਼ਨ ਹੋਣੀ ਚਾਹੀਦੀ ਆ। ਮੀਡੀਆ ਨੂੰ ਵੀ ਇਹਨਾਂ ਤੇ ਪ੍ਰੋਪਰ ਡਿਸਕਸ਼ਨ ਜਿਹੜੀ ਆ ਉਹ ਕਰਨੀ ਬਣਦੀ ਆ। ਫਜ਼ੂਲ ਖਰਚੀ ਸਰਕਾਰੀ ਘਰਾਂ ਤੇ ਬਹੁਤ ਜ਼ਿਆਦਾ ਹੋ ਰਹੀ ਆ। ਮੈਂ ਥੋੜ੍ਹਾ ਜਿਹਾ ਉਦਾਹਰਨ ਦੇਣਾ ਚਾਹੁੰਦਾ ਵਾਂ, ਇਸ ਤੋਂ ਪਹਿਲਾਂ ਮੈਂ ਪ੍ਰੋਗਰਾਮ ਖਤਮ ਕਰਾਂ। ਜਦੋਂ ਮੈਂ ਐਮਐਲਏ ਸੀ ਤੇ ਮੈਨੂੰ ਵੀ ਇੱਕ ਐਮਐਲਏ ਫਲੈਟ ਅਲਾਟ ਹੋਇਆ ਸੀ। ਐਮਐਲਏ ਫਲੈਟ ਕੁਝ ਐਮਐਲਏਜ਼ ਨੂੰ ਅਲਾਟ ਹੋ ਜਾਂਦੇ ਆ, ਕੁਝ ਸੱਤਾਧਿਰ ਪਾਰਟੀ ਦੇ ਤੇ ਕੁਝ ਵਿਰੋਧੀ ਧਿਰ ਦੇ ਐਮਐਲਏ। ਮੈਨੂੰ ਵੀ ਅਲਾਟ ਹੋਇਆ। ਸੋ ਮੈਂ ਜਦੋਂ ਉਹਦੀ ਕਬਜ਼ਾ ਲਿਆ ਤੇ ਮੈਨੂੰ ਪੀਡਬਲਯੂਡੀ ਵਾਲੇ ਜਿਹੜੇ ਅਧਿਕਾਰੀ ਨੇ ਉਹ ਮੇਰੇ ਕੋਲ ਆਏ ਵੀ ਇਹਦਾ ਤੁਸੀਂ ਰੈਨੋਵੇਸ਼ਨ ਕੀ ਕਰਾਉਣੀ ਚਾਹੁੰਦੇ ਜੀ? ਮੈਂ ਕਿਹਾ ਜੀ ਇਹਨੂੰ ਇੱਕ ਵਾਰੀ ਵਾਈਟ ਵਾਸ਼ ਕਰ ਦਿਓ ਤੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਤੂਰਾਂ ਜਿਹੜੀਆਂ ਠੀਕ ਹੋਣ ਵਾਲੀਆਂ ਉਹਨਾਂ ਨੂੰ ਠੀਕ ਕਰ ਦਿਓ ਤੇ ਜਿਹੜਾ ਪੱਖਾ ਜੇ ਕੋਈ ਨਹੀਂ ਚੱਲਦਾ ਜਾਂ ਪੱਖੇ ਦਾ ਸਵਿਚ ਖਰਾਬ ਹੈ ਤਾਂ ਉਹਨੂੰ ਠੀਕ ਕਰ ਦਿਓ। ਦੋ ਜਾਂ ਤਿੰਨ ਏਸੀ ਉੱਥੇ ਲੱਗੇ ਸੀ। ਮੈਂ ਕਿਹਾ ਜੇ ਏਸੀ ਚੱਲਦੇ ਆ ਤੇ ਠੀਕ ਹੈ, ਜੇ ਨਹੀਂ ਠੀਕ ਤਾਂ ਇਹਨੂੰ ਠੀਕ ਕਰਾ ਦਿਓ। ਉਹ ਕਹਿੰਦੇ ਨਹੀਂ ਜੀ, ਇਹ ਤੇ ਚਲੋ ਹੋ ਹੀ ਜਾਊਗਾ, ਇਹ ਤਾਂ ਸਾਰਾ ਮੇਰੇ ਖਿਆਲ ਲੱਖ ਰੁਪਈਏ ਦਾ, 1.5 ਲੱਖ ਰੁਪਈਏ ਦਾ ਖਰਚਾ, ਪਰ ਤੁਸੀਂ ਵੱਡੀ ਰੈਨੋਵੇਸ਼ਨ ਦੱਸੋ ਕੀ ਕਰਾਉਣੀ। ਮੈਂ ਕਿਹਾ ਜੀ ਵੱਡੀ ਰੈਨੋਵੇਸ਼ਨ ਕੀ ਆ? ਕਹਿੰਦੇ ਜੀ ਬਹੁਤ ਸਾਰੇ ਜਿਹੜੇ ਐਮਐਲਏ ਆ ਉਹ ਫਾਲ ਸੀਲਿੰਗ ਲਾ ਰਹੇ ਆ। ਮੈਂ ਕਿਹਾ ਜੀ ਛੱਤ ਤੇ ਠੀਕ ਠਾਕ ਆ, ਹੁਣ ਮੈਂ ਫਾਲ ਸੀਲਿੰਗ ਦਾ ਮੇਰੇ ਇੱਥੇ ਕਿਹੜਾ ਕੋਈ ਲੋੜ ਨਹੀਂ ਗੀ। ਉਹ ਆਂਹਦੇ ਜੀ ਫਰਸ਼ ਵੇਖ ਲਓ, ਜੇ ਵੁਡਨ ਫਰਸ਼ ਲਾਉਣਾ ਹੋਵੇ। ਮੈਂ ਕਿਹਾ ਜੀ ਉਹ ਵੀ ਲੋੜ ਨਹੀਂ, ਬੜਾ ਵਧੀਆ ਫਰਸ਼ ਆ, ਟਾਈਲਾਂ ਟੂਲਾਂ ਜਿਹੀਆਂ ਪਈਆਂ ਉੱਥੇ ਫਰਸ਼ ਦੇ ਉੱਪਰ ਆਲਰੇਡੀ ਜੋ ਵੀ ਹੋਣਾ ਸੀਗਾ। ਉਹ ਆਂਹਦੇ ਜੀ ਏਸੀ ਚੇਂਜ ਕਰਾ ਲਓ। ਮੈਂ ਕਿਹਾ ਨਹੀਂ, ਏਸੀ ਚੇਂਜ ਨਹੀਂ, ਜੇ ਚੱਲਦੇ ਆ ਤੇ ਕਿਉਂ ਚੇਂਜ ਕਰਾਉਣੇ ਆ? ਉਹ ਬੜਾ ਨਿਰਾਸ਼ ਜਿਹਾ ਹੋਇਆ ਜਿਹੜਾ ਅਧਿਕਾਰੀ ਆਇਆ ਸੀਗਾ। ਉਹ ਆਂਹਦਾ ਜੀ ਇਹ ਤੇ ਫਿਰ ਚਲੋ ਹੋ ਹੀ ਜਾਊਗਾ, ਪਰ ਹਾਲੇ ਵੀ ਸੋਚ ਲਓ ਜੇ ਵੱਡਾ ਖਰਚ ਹੋਵੇ। ਉਹ ਉਸ ਤੋਂ ਬਾਅਦ ਮੈਨੂੰ ਲੱਭਾ ਹੀ ਨਹੀਂ। ਮੈਂ ਕਈ ਵਾਰ ਉਹਨੂੰ ਕਾਲ ਕੀਤੀ, ਮੈਂ ਕਿਹਾ ਜੀ ਉਹ ਮੇਰਾ ਘਰ ਠੀਕ ਠਾਕ ਤੇ ਕਰ ਦਿਓ ਨਾ, ਵਾਈਟ ਵਾਸ਼ ਵਗੈਰਾ ਕਰਨੀ ਆ, ਕਿਉਂਕਿ ਜੇ ਵੱਡਾ ਖਰਚ ਕਰਾਉਂਦਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ ਕਿੰਨਾ ਬਜਟ ਕਿੰਨਾ? ਕਹਿੰਦਾ ਜੀ ਕੋਈ ਗੱਲ ਨਹੀਂ, 30-35 ਲੱਖ ਰੁਪਈਆ ਵੀ ਖਰਚ ਹੋ ਸਕਦਾ ਰੈਨੋਵੇਸ਼ਨ ਤੇ। ਤੇ ਮੈਂ ਕਿਹਾ ਨਹੀਂ, ਮੈਂ ਤੇ ਕਰਾਉਣਾ ਨਹੀਂ। ਤੇ ਉਹ ਮੈਨੂੰ ਬਾਅਦ ਚ ਲੱਭਿਆ ਹੀ ਨਹੀਂ, ਆਇਆ ਹੀ ਨਹੀਂ। ਉਹਨੂੰ ਲੱਗਾ ਕਿ ਇਹ ਤੇ ਇਹਨਾਂ ਤੇ ਖਰਚ ਹੀ ਨਹੀਂ ਕਰਨਾ ਤੇ ਮੇਰਾ ਕੀ ਬਣੂਗਾ। ਸੋ ਇਹ ਬਹੁਤ ਜ਼ਿਆਦਾ ਫਜ਼ੂਲ ਖਰਚੀ ਹੁੰਦੀ ਹੈ, ਸਿਰਫ ਦਿੱਲੀ ਦੇ ਵਿੱਚ ਨਹੀਂ, ਸਟੇਟਾਂ ਦੇ ਵਿੱਚ ਵੀ। ਸੋ ਕਹਿਣ ਦਾ ਭਾਵ ਹੈ ਬੜਾ ਕਲੀਅਰ ਮਾਪਦੰਡ ਹੋਣਾ ਚਾਹੀਦਾ ਵੀ ਨਾਰਮਲ ਘਰਾਂ ਦੀ ਵਾਈਟ ਵਾਸ਼ ਹੋਊਗੀ, ਵਾਕਈ ਕੋਈ ਘਰ ਬਹੁਤ ਬੈਡਲੀ ਡੈਮੇਜਡ ਹੈ, ਬੁਰੀ ਤਰ੍ਹਾਂ ਨੁਕਸਾਨ ਹੋਇਆ ਉਹਦਾ, ਤੇ ਉਹਦੀ ਰੈਨੋਵੇਸ਼ਨ ਵੱਡੇ ਪੱਧਰ ਤੇ ਜ਼ਰੂਰ ਹੋਵੇ। ਸੋ ਇਹ ਫਜ਼ੂਲ ਖਰਚੀ ਜਿਹੜੀ ਆ, ਇਹਦੇ ਤੇ ਲੋਕਾਂ ਦਾ ਹੱਕ ਆ ਕਿ ਉਹ ਇਹ ਫਜ਼ੂਲ ਖਰਚੀ ਜਿਹੜਾ ਵਾ ਰੋਕਣ। ਸੋ ਮੇਰਾ ਖਿਆਲ ਹੈ ਕਿ ਇੱਕ ਪਬਲਿਕ ਦੀਆਂ ਵਿਧਾਨ ਸਭਾ ਤੇ ਫੇਲ ਹੋ ਗਈ ਹੈ ਇਸ ਮਸਲੇ ਨੂੰ ਕੰਟਰੋਲ ਕਰਨ ਦੇ ਵਿੱਚ। ਮੇਰੇ ਖਿਆਲ ਲੋਕਾਂ ਵੱਲੋਂ ਪ੍ਰੈਸ਼ਰ ਗਰੁੱਪਸ ਬਣਾਉਣੇ ਚਾਹੀਦੇ ਆ ਤਾਂ ਕਿ ਇਹ ਫਜ਼ੂਲ ਖਰਚੀ ਜਿਹੜੀ ਆ ਇਹ ਰੁਕ ਸਕੇ। ਲੋਕੀ ਪੁੱਛਣ ਕਿ ਐਮਐਲਏ ਦੇ ਫਲੈਟਸ ਤੇ ਕਿੰਨਾ ਖਰਚ ਹੋਇਆ, ਮੰਤਰੀਆਂ ਦੇ ਕਿੰਨਾ ਖਰਚ ਹੋਇਆ। ਯਾਦ ਹੈ ਆਪਾਂ ਨੂੰ ਜਦੋਂ ਆਮ ਆਦਮੀ ਪਾਰਟੀ ਨਵੀਂ ਨਵੀਂ ਬਣੀ ਸੀ ਤੇ ਇੱਕ ਮੰਤਰੀ ਨੇ ਕਿਹਾ ਸੀ ਮੇਰੇ ਘਰ ਸਵਿਮਿੰਗ ਪੂਲ ਬਣਾ ਦਿਓ। ਇੱਕ ਗੱਲ ਬੜੀ ਕਲੀਅਰ ਹੋਣੀ ਚਾਹੀਦੀ ਆ, ਕੰਫਰਟੇਬਲ ਘਰ ਹੋਣੇ ਚਾਹੀਦੇ ਆ, ਪ੍ਰੋਪਰ ਸਟੱਡੀ ਟੇਬਲ ਹੋਣ, ਜੇ ਸਟੱਡੀ ਟੇਬਲ ਹੈ ਨਹੀਂ ਤੇ ਸਟੱਡੀ ਟੇਬਲ ਦਿੱਤੇ ਜਾਣ, ਕੰਪਿਊਟਰ ਦਿੱਤੇ ਜਾਣ ਤਾਂ ਕਿ ਉੱਥੇ ਸਹੀ ਮਾਇਨਿਆਂ ਦੇ ਵਿੱਚ ਕੰਮ ਕਰ ਚੱਲ ਸਕੇ।
ਲੇਕਿਨ ਇਹ ਲਗਜ਼ਰੀ ਦੇ ਘਰ ਨਹੀਂ। ਜੇ ਕੋਈ ਲਗਜ਼ੂਰੀਅਸ ਹਾਊਸ ਕਿਸੇ ਨੇ ਵਿੱਚ ਰਹਿਣਾ ਵਾ ਤੇ ਉਹ ਫਿਰ ਆਪਣੇ ਘਰ ਦੇ ਵਿੱਚ ਰਵੇ। ਸਰਕਾਰੀ ਖਰਚੇ ਤੇ, ਲੋਕਾਂ ਦੇ ਖਰਚੇ ਤੇ ਲਗਜ਼ਰੀ ਤੁਹਾਨੂੰ ਨਹੀਂ ਮਿਲ ਸਕਦੀ।